Hello guys, welcome to my new vlog. Guys, ਮੈਂ ਚੱਲਾ Manji Sahib. ਗਾਇਸ, ਵਿਸਾਖੀ ਕਰਕੇ ਆਪਾਂ ਮੱਥਾ ਟੇਕਣ ਚੱਲੇ ਆ। ਗਾਇਸ, ਸਾਰਿਆਂ ਨੇ ਕੱਪੜੇ ਪਾ ਲਏ, ਆਪਾਂ ਸਾਰੇ ਹੀ ਚੱਲੇ ਆ ਤੇ ਡੈਡੀ ਵੀ ਤਿਆਰ ਹੋ ਗਏ। ਆਪਾਂ ਹੁਣ ਟਾਈਮ ਨਹੀਂ ਹੈਗਾ। ਬੱਚਿਆਂ ਵਾਲਾ।
ਕੱਪੜੇ ਪਾ ਲਓ, ਤੌਲੀਆ ਲੈ ਲਓ, ਨਹਾ ਕੇ ਫਿਰ ਬਸ ਤੌਲੀਆ। ਅੱਜੇ ਤੌਲੀਆ ਲੱਗੇ।
ਉਹ ਅਸੀਂ ਲੈ ਕੇ ਜਾਣਾ।
ਨਹੀਂ, ਫਿਰ ਪਾਸ ਨਹੀਂ ਕਰਨੀ ਉਹ।
ਹੈਲੋ ਗਾਇਸ, ਗਾਇਸ, ਅੱਜ ਹੈਗੀ ਵਿਸਾਖੀ ਤੇ ਗਾਇਸ, ਅਸੀਂ ਚੱਲੇ ਆ ਗੁਰਦੁਆਰੇ।
ਚਲੋ ਕੰਮ ਕਰਾਓ। ਸ਼ਾਬਾਸ਼, ਵੈਰੀ ਗੁੱਡ।
ਯਾਰ।
ਲੈ ਫੜਾ, ਸ਼ਾਬਾਸ਼।
ਅਸੀਂ ਕੰਬਲ ਉੱਤੇ ਪਾਤੇ ਆ ਸੁੱਕਣ ਦੇ ਲਈ। ਉਹ ਇੱਕ ਆਲਾ ਕੰਬਲ ਮੈਂ ਪਾਇਆ, ਉਹ ਵਾਲਾ ਮੰਮੀ ਨੇ ਪਾਇਆ, ਮੰਮੀ ਹੋਰ ਪਾ ਰਿਹਾ ਕੰਬਲ। ਤੇ ਗਾਇਸ, ਹੁਣ ਪਾਪਾ, ਮੰਮੀ, ਮਨਿੰਦਰ ਜਾ ਰਹੇ ਆ Manji Sahib. ਫਿਰ ਅਸੀਂ ਵੀ ਚੱਲ, ਹੁਣ ਨਹੀਂ, ਅਸੀਂ ਵੀ ਜਾ ਰਹੇ ਆ ਗਊ ਘਰ ਗੁਰਦੁਆਰੇ। ਦਾਦੀ ਕੱਪੜੇ ਫੋਲ ਰਿਹਾ ਗਾਇਸ, ਸੌਰੀ।
ਆਇਓ।
Guys, sorry.
ਚਲੋ ਕਰ। ਚੱਲ ਮਨੀਆ, ਚੱਲੀਏ। ਚਲੋ ਵੀ, ਬਾਏ।
Bye bye guys.
ਕੋਈ ਤਾਂ ਹੈ ਤਾਂ ਹੈ ਨਹੀਂ, ਨਹਾ ਲਓ ਫਟਾਫਟ ਕੇ ਭੀੜ ਹੋ ਨਹੀਂ, ਨਹੀਂ, ਉਰੇ ਹੀ ਨਹਾਉਂਦੇ ਆ ਬੰਦੇ।
ਅੰਦਰ ਨਾ ਅੰਦਰ।
ਮੱਥਾ ਟੇਕ ਲਈਏ ਮੈਂ ਤਾਂ।
ਇਹਨਾਂ ਦੇ ਵੀ ਖਿੱਚ ਲਓ ਥੋੜੀ।
ਸੰਗਤ ਜੀ, ਹੁਕਮ ਮੰਨੀਏ ਹੋਵੇ ਪਰਿਵਾਰ। ਜਿਹੜੇ ਗੁਰੂ ਸਾਹਿਬ ਦਾ ਹੁਕਮ ਮੰਨਦੇ ਨੇ, ਗੁਰੂ ਦੇ ਭੈ ਵਿੱਚ ਰਹਿੰਦੇ ਨੇ, ਗੁਰੂ ਦੀ ਗੱਲ ਮੰਨਦੇ ਨੇ, ਗੁਰੂ ਦੇ ਸ਼ਬਦ ਨਾਲ ਜੁੜਦੇ ਨੇ, ਉਹਨਾਂ ਦਾ ਪਾਰ ਉਤਾਰਾ ਹੋ ਜਾਂਦਾ।
ਹੈਲੋ ਕਰ।
ਸਿਮਰ, ਸਿੱਧੀ ਖੜ, ਉੱਤੇ ਮਾਰ।
ਚਲੋ। ਓਏ, ਉੱਧਰ ਬਣਾ ਕੇ ਲੈ ਕੇ ਆ।
ਪਾਪਾ ਕੋਲ ਬੋਲਦਾ।
ਮਨੀ। ਇਹ ਕੀ ਆ ਸਹਿਜ?
ਗਾਇਸ, ਇਹ ਹੈ ਆਈਸਕ੍ਰੀਮ। ਗਾਇਸ, ਅਸੀਂ ਗੋਲਾ ਬਣਾਇਆ ਸੀ।
ਉਹ ਕਿੰਨੇ ਪਾਣੀ ਨੂੰ ਚ ਪਾ ਕੇ ਇੱਥੇ ਰੱਖਤਾ, ਵਿੱਚ ਚਮਚਾ ਰੱਖਤਾ। ਚਮਚੇ ਵਾਲੀ ਆਈਸਕ੍ਰੀਮ ਦਿਖਾਓ। ਆ ਲੈ, ਇਹਨਾਂ ਨੇ ਚਮਚਾ ਵਿੱਚੇ ਰੱਖਤਾ, ਚਮਚਾ ਵੀ ਜੰਮ ਗਿਆ ਪਾਣੀ ਦਾ।
ਚਾਕੂ ਰੱਖਿਆ ਹੋਇਆ ਹੈ। ਕੱਢ ਲਾਂਦੇ। ਠੰਡਾ ਬਹੁਤ ਹੈ।
ਦਿਖਾ।
ਠੰਡੇ। हेलो गाइस, ये देखो, मैंने ਛੱਡ ਦੇ, ਛੱਡ ਦੇ। ਓਏ, ਕੱਟ ਦਾ ਵੀ।
ਹੱਥ ਤੇ ਲੱਗ ਜੂ ਚਾਕੂ, ਰਹਿਣ ਦੋ, ਇੱਧਰ ਫੜਾਓ ਮੈਨੂੰ।
ਨਹੀਂ ਦੇਣੀ।
ਅੱਛਾ, ਠੀਕ ਆ, ਠੀਕ ਆ, ਸਾਰਿਆਂ ਨੂੰ ਮਿਲੂਗਾ।
ਆਪਾਂ ਨਹੀਂ ਦੇਣੀ। ਪਾਪਾ, ਹੁਣ ਕਿਵੇਂ ਕੱਢੀਏ?
ਕੀ?
ਆ ਨਿਕਲ ਹੀ ਨਹੀਂ ਰਿਹਾ।
ਲੈ ਮੈਂ ਕੱਢ।
ਬਸ ਰੱਖ ਦੇ, ਰੱਖ ਦੇ, ਅੰਦਰ ਰੱਖ ਦੇ। ਉਹ ਸਭ।
ਚਲੋ ਛੱਡ ਦੋ ਹੁਣ ਪਾਣੀ।
ਉਹ ਨਿਕਲ ਗਈ, ਨਿਕਲ ਗਈ। ਆ ਦੇਖੋ, ਆਇਆ ਚਾਚੂ, ਰੁਕਿਆ, ਪਾਣੀ ਕੱਢ ਲੈ।
ਕੀ ਕਰਤਾ ਇਹਨਾਂ ਨੇ? ਕੱਢਤਾ ਨਾ ਬਰਫ਼?
ਆਇਆ ਤੇ ਚੁੱਕ ਦੇ, ਕੱਢੀ।
ਰੱਖੋ।
ਰੁਕ ਜਾ, ਰੁਕ।
ਸ਼ਾਬਾਸ਼, ਵਿੱਚ ਰੱਖ ਦੋ ਉਹਨੂੰ। ਚੱਲ, ਲੌਕ ਕਰ ਦੋ ਉਹਨੂੰ। ਚਲੋ।
ये देखो, मैंने इतने सारे पैसे।
ਸਾਰੇ ਤੂੰ ਪੈਸੇ ਜੋੜੇ ਆਪਣੇ? ਗੋਲਕ ਵਿੱਚ ਜੋੜੇ ਆ?
ਇਹ ਨਹੀਂ ਹੈ।
ਗੱਲਾਂ ਸੁਣਾਉਣੇ ਆ, ਜਿੰਨੇ ਖਰਚੇ ਇਹਨੇ ਤੁਹਾਨੂੰ ਸੁਣਾਏ ਨੇ।
Very good.
ਜੇ ਤੁਸੀਂ ਲੈ ਵੀ ਲਓ ਤਾਂ ਵੀ ਸੁਣਾ ਰਿਹਾ। ਤੂੰ ਇਹ ਕੀਤਾ ਕਿਹਨੇ ਆ? ਜਿਹਦੇ ਕੰਮ ਤੇ ਤੂੰ ਹੰਕਾਰ ਕਰਦਾ, ਉਹ ਤੈਨੂੰ ਸਿਖਾਇਆ ਕਿਹਨੇ ਆ?
ਇਹਨੇ ਪੈਸੇ ਜੋੜੇ ਨੇ ਆਪਣੇ।
ਕੀ ਆ?
ਗਾਇਸ, ਮੈਂ
ਖਰਚੇ ਬਣਾ ਰਿਹਾ ਨਾ, ਤੂੰ ਬਾਹਰ ਨਹੀਂ ਕੀਤੇ, ਘਰ ਵਿੱਚ ਹੀ ਕੀਤੇ ਆ।
1000 ਰੁਪਏ ਜੋੜੇ।
ਡੈਡੀ ਜੀ, ਤੁਸੀਂ ਵੀ 1000 ਰੁਪਏ? ਟੱਪ ਟੱਪ ਕੇ ਨਾ ਬੋਲੋ।
ਮੇਰੇ ਕੋਲ ਤਾਂ ਇਹ ਤੋਂ ਵੀ ਜ਼ਿਆਦਾ ਪੈਸੇ ਨੇ।
ਕਿੱਥੇ? ਨੂੰ ਵੀ ਪਾਉਣ ਲੱਗੀ ਆ। ਵੈਸੇ ਬਾਪੂ ਜੀ, ਬਣਦਾ ਤਾਂ ਤੁਹਾਡਾ, ਉਹਨੂੰ ਸ਼ਗਨ ਪਾਓ।
500।
550 ਜੋੜ ਲਿਆ। Very good.
ਦੱਬਿਆ ਹੋਇਆ। ਇਹ ਤੋਂ ਇਲਾਵਾ ਹੋਰ ਤੇਰੇ ਕੋਲੇ ਕੀ ਕੀ ਆ ਜੋ ਸਾਨੂੰ ਨਹੀਂ ਪਤਾ?
ਕਹਿੰਦੇ ਤਾਂ ਹੈ ਜਿਵੇਂ ਰਾਜੇ ਮਹਾਰਾਜੇ ਹੁੰਦੇ ਆ।